ਜੀ, ਹੁਣ ਜੋ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹੜਾ ਕਿ ਐਸਐਸਪੀ ਨੇ SHO ਤੇ ਬਹੁਤ ਵੱਡਾ ਐਕਸ਼ਨ ਲੈ ਲਿਆ, ਕਿਉਂਕਿ ਜਿਹੜਾ ਕਿ ਇੱਕ ਪਿੰਡ ਦੇ ਵਿੱਚੋਂ ਜਿਹੜਾ ਇੱਕ ਨੌਜਵਾਨ ਵੱਲੋਂ ਇੱਕ ਨਸ਼ੇ ਬਾਰੇ ਜਿਹੜੀ ਕਿ ਇਨਫੋਰਮੇਸ਼ਨ ਦੱਸੀ ਜਾਂਦੀ ਆ ਵੀ ਇੱਥੇ ਨਸ਼ਾ ਵਿਕਦਾ, ਤੇ ਉਹ SHO ਉਹਨੂੰ ਇੱਕ ਧਮਕੀ ਦਿੰਦਾ ਵੀ ਤੇਰੇ ਤੇ ਪਰਚਾ ਪਾ ਦਾਂਗੇ, ਤਾਂ ਉਹਨੂੰ ਇੱਕ ਖਿੱਚਣ ਖਿੱਚੇ ਧੂਈ ਵੀ ਹੁੰਦੀ, ਉਹਦੀ ਕੁੱਟਮਾਰ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ। ਤਾਂ ਹੁਣ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਆ, ਜਿਹੜੀਆਂ ਇਹ ਪੰਜਾਬ ਪੁਲਿਸ ਦੀਆਂ ਵਿੱਚ ਕੁਝ ਕਾਲੀਆਂ ਭੇਡਾਂ ਗੀਆਂ ਤੇ ਕੁਝ ਕੁ ਆਪਣੀਆਂ ਡਿਊਟੀਆਂ ਸਹੀ ਤਰੀਕੇ ਨਾਲ ਨਿਭਾ ਰਹੀਆਂ। ਜਿਵੇਂ ਐਸਐਸਪੀ ਨੂੰ ਸਾਡਾ ਦਿਲੋਂ ਸਲੂਟ ਆ, ਜਿਹੜੀ ਕਿ ਬਈ ਬਠਿੰਡਾ ਦੀ ਐਸਐਸਪੀ ਆ, ਤੇ ਉਹਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਇਹ ਸਾਰੇ ਪੁਲਿਸ ਵਾਲਿਆਂ ਤੇ। ਜਿੰਨੇ ਵੀ ਸਾਰੇ ਥਾਂ ਤੇ ਘਟਨਾ ਵਾਪਰੀ ਜਾਂਦੀਆਂ, ਕਿਤੇ ਕਿਸੇ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਵੇਂ Narinder Deep ਨੂੰ ਲੈ ਕੇ ਮਾਮਲਾ ਭਖਿਆ ਗਿਆ, ਉਦੋਂ ਪਹਿਲਾਂ ਜਸਪ੍ਰੀਤ ਮਾਮਲਾ, ਕਰਨਲ ਮਾਮਲਾ, ਪਤਾ ਨਹੀਂ ਹੋਰ ਕਿੰਨੇ ਖਜੇ, ਤੇ ਜਿਹੜੇ ਆ ਚਿੱਟੇ 'ਚ ਦੋ ਨੌਜਵਾਨ ਫੇਰ ਕੁੱਟਮਾਰ ਕੀਤੀ ਉਹਨਾਂ ਦੀ, ਪਤਾ ਨਹੀਂ ਮਾਮਲੇ ਪੰਜਾਬ ਦੇ ਵਿੱਚ ਕਿੰਨੇ ਕਰ ਰਹੇ ਆ ਪੁਲਿਸ ਨੂੰ ਲੈ ਕੇ। ਤਾਂ ਹੁਣ ਇੱਕ ਵੀਡੀਓ ਸੁਣਾਉਣ ਜਾ ਰਹੇ ਆ, ਤਾਂ ਫਿਰ ਆਪਾਂ ਕਰਾਂਗੇ ਵਿਚਾਰ ਸਾਂਝੇ ਵੀ ਕੀ ਕਹਿਣਾਗਾ। ਸੁਣੋ ਵੀਡੀਓ।
ਜਾਂ ਕੀ ਕੁਝ ਇਲਜ਼ਾਮ ਨੌਜਵਾਨ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਲਗਾਏ ਗਏ ਸੀ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ ਛੇ ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ। ਨਹੀਂ ਉਹ ਭਰਤੀ ਯਾਰ, ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਤੇ ਥਾਣਾ ਕੋਟਫੱਤਾ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ, ਕਰਦੇ ਯਾਰ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਇੱਕ ਬੇਨਤੀ ਕਰਨੀ ਸੀਗੀ, ਮੈਂ ਨਾ ਉਹਦੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ ਚਾਰ ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੀ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਜੋ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, ਟੀਆਰਪੀ ਫੇਮਸ ਲਈ ਕਰਦਾ। SHO ਮਨੀਸ਼ ਕੁਮਾਰ ਥਾਣਾ ਕੋਟਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ ਟੀਆਰਪੀ ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਹੈ ਮੇਰੇ ਲਈ, ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਪਤਾ ਉਹਨੂੰ ਮਾਰ ਦੇਗਾ ਤੂੰ। SHO ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ ਛੇ ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ। ਨਹੀਂ ਉਹ ਭਰਤੀ ਯਾਰ, ਮੈਂ ਸਾਬਕਾ ਫੌਜੀ ਦਾ ਬੇਟਾ ਇੱਕ, ਡੋਪ ਕਰਾ ਦੇ, ਕੀ ਕਰਾਏਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲੇ ਨੇ ਸ਼ਰੇਆਮ ਸਾਬਕਾ ਫੌਜੀ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ।
ਸਾਡੇ ਥਾਣਾ ਕੋਟਫੱਤੇ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ, ਕਰਦੇ ਯਾਰ, ਪਤਾ ਨਾ ਮਾਰ ਦੇਗਾ।
ਹਾਂਜੀ, ਇਹ ਜਿਹੜਾ ਇੱਕ ਨੌਜਵਾਨ ਆ ਜਿਹੜਾ ਜਿਹੜਾ ਥਾਣਾ ਕੋਟ ਫੱਤਾ ਦਾ ਇਹ SHO ਦੱਸਿਆ ਜਾਂਦਾ, ਤੇ ਇਹਦੇ ਤੇ ਇੱਕ ਬਹੁਤ ਵੱਡਾ ਐਕਸ਼ਨ ਲਿਆ ਜਿਹੜਾ ਸਾਡੇ ਐਸਐਸਪੀ ਆ ਪੰਜਾਬ ਦੀ, ਤਾਂ ਉਹਨੂੰ ਸਾਡਾ ਦਿਲੋਂ ਸਲੂਟ ਆ, ਕਿਉਂਕਿ ਸਾਰੇ ਪੁਲਿਸ ਵਾਲੇ ਇੱਕੋ ਜਿਹੇ ਵੀ ਨਹੀਂ ਹੁੰਦੇ। ਜਿਹੜੀਆਂ ਵਿੱਚ ਕਾਲੀਆਂ ਭੇਡਾਂ, ਜਿਵੇਂ ਥਾਰ ਵਾਲੀ ਤੇ ਇੱਕ ਪੁਲਿਸ ਵਾਲੇ ਤੋਂ ਜਿਹੜਾ ਉਦੋਂ ਮੈਂ ਇੱਕ ਖਬਰ ਪਾਈ ਸੀ ਪਿੱਛੇ ਜੇ, ਪੰਜ ਕਿਲੋ ਚਿੱਟਾ ਬਰਾਮਦ ਹੁੰਦਾ ਤੇ ਉਹ ਸੱਤ ਅੱਠ ਕਰੋੜ ਦਾ ਦੱਸਿਆ ਜਾਂਦਾ, ਬਾਅਦ ਦੇ ਵਿੱਚ ਉਹੀ ਪੁਲਿਸ ਵਾਲੇ ਤੋਂ ਅੱਸੀ ਕਿਲੋ ਹੋਰ ਬਰਾਮਦ ਹੁੰਦਾ। ਤਾਂ ਇਹ ਦੱਸੋ ਕੁਆਂਟਲਾਂ ਦੀ ਗਿਣ ਕੁਆਂਟਲਾਂ ਦੀ ਗਿਣਤੀ 'ਚ ਸਾਡੇ ਪੰਜਾਬ ਦੇ ਵਿੱਚ ਚਿੱਟਾ ਵਿਕ ਗਿਆ। ਕਿੰਨੇ ਸਾਡੇ ਨੌਜਵਾਨ ਪਤਾ ਨਹੀਂ ਕਿੰਨੇ ਕੁ ਮਰ ਗਏ ਉਹ ਚਿੱਟੇ ਨਾਲ, ਤੇ ਹਜੇ ਹੋਰ ਕਿੰਨੇ ਕੁ ਮਰਨੇ ਆ। ਤਾਂ ਇੱਕ ਪਾਸੇ ਜਿਹੜਾ ਇਹ ਨਸ਼ਾ ਯੁੱਧ ਨਸ਼ਾ ਵਿਰੁੱਧ ਚਲਾ ਰੱਖਿਆ ਪੰਜਾਬ ਸਰਕਾਰ ਨੇ, ਇਕੱਤੀ ਮਈ ਤੱਕ ਦਾਅਵਾ ਸੀ, ਇਕੱਤੀ ਮਈ ਤਾਂ ਕਿੱਦੇ ਦੀ ਟੱਪੀ ਆ। ਮੈਨੂੰ ਹਜੇ ਤੱਕ ਤੁਸੀਂ ਆਪ ਹੀ ਦੱਸੋ ਕਮੈਂਟਾਂ ਰਾਹੀਂ ਵੀ ਚਿੱਟੇ ਦਾ ਸਫਾਇਆ ਹੋ ਗਿਆ ਹੋਊ ਭਾਈ, ਦਾ ਹਜੇ ਤੱਕ ਮੁੱਕ ਗਿਆ ਹੋਊ ਚਿੱਟਾ? ਮੈਂ ਤਾਂ ਨਹੀਂ ਮੰਨਦਾ। ਤੇ ਪਰ ਜਿਹੜੇ ਹਿਸਾਬ ਨਾਲ ਇਹ ਦਾਅਵਾ, ਇਹ ਤਾਂ ਇਹਨਾਂ ਨੇ ਬਹੁਤ ਛੋਟਾ ਕਰ ਲਿਆ, ਸਮਾਂ ਬਹੁਤ ਘੱਟ ਸੀ ਤੇ ਹਜੇ ਤੱਕ ਇਹਨਾਂ ਦੇ ਅਫਸਰ ਤਾਂ ਹਾਲੇ ਤੱਕ ਫੜੇ ਜਾਂਦੇ ਹੈਗੇ। ਇਕੱਤੀ ਮਈ ਤਾਂ ਕਦੋਂ ਦੀ ਲੰਘੀ ਆ, ਵੱਡੇ ਵੱਡੇ ਅਫਸਰ, ਤੇ ਹਾਲੇ ਕੋਈ ਚਿੱਟਾ ਇਹਨਾਂ ਤੋਂ ਬੰਦ ਨਹੀਂ ਹੋਇਆ। ਤੇ ਜਿਹੜਾ ਹੀ ਰਹਿ ਗਈ ਕ੍ਰਾਈਮ ਦੀ ਗੱਲ, ਬੇਦੋਸ਼ੇ ਜਿਹੜੇ ਕਿ ਇਹ ਮਾਰ ਦਿੱਤੇ ਜਾਂਦੇ ਆ ਸਾਡੇ ਨੌਜਵਾਨ। ਹੁਣ ਇਹ ਨੌਜਵਾਨ ਰੋ ਰੋ ਕੇ ਕੀ ਕਹਿ ਰਿਹਾ ਵੀ ਇੱਕ SHO ਮੈਨੂੰ ਧਮਕੀ ਦੇ ਰਿਹਾ। ਜੇ ਆਪਾਂ ਕੋਈ ਦੱਸਦੇ ਆ ਨਾ, ਇੱਕ ਪਾਸੇ ਤਾਂ ਇਹਨਾਂ ਨੇ ਬੋਰਡਾਂ ਤੇ ਲਿਖ ਕੇ ਲਾ ਰੱਖਿਆ ਜੇ ਕਿਤੇ ਕੋਈ ਨਸ਼ਾ ਵੇਚਦਾ ਸਾਡੇ ਨਾਲ ਕੰਟੈਕਟ ਕਰੋ। ਜਦੋਂ ਕੋਈ ਕੰਟੈਕਟ ਕਰਦਾ, ਇਹਨਾਂ ਨੂੰ ਦੱਸਦਾ, ਤਾਂ ਉਸੇ ਨੂੰ ਕੁੱਟਮਾਰ ਹੁੰਦੀ ਹੈ। ਇੱਕ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਪੰਜਾ ਇਹ ਚਿੱਟੇ ਵਾਲਿਆਂ ਵੱਲੋਂ। ਉਹਨੇ ਜਦੋਂ ਦੱਸਿਆ ਉਹਨੂੰ ਚਿੱਟੇ ਵਾਲਿਆਂ ਨੇ ਕੁੱਟਿਆ। ਜੇ ਖਬਰ ਦੱਸ ਕਰਦਾ ਕੋਈ ਜਾ ਕੇ ਥਾਣੇ ਦੇ ਵਿੱਚ, ਜਦੋਂ ਪੰਜਾਬ ਪੁਲਿਸ ਹੀ ਕੁੱਟੂ ਕੁੱਟਣ ਪੈ ਗਈ ਤਾਂ ਫਿਰ ਇਹ ਦੱਸੋ, ਤਾਂ ਫਿਰ ਬਈ ਪ੍ਰਸ਼ਾਸਨ ਕੋਲੇ ਜਾਊ ਕੌਣ ਹੁਣ? ਫਿਰ ਸਾਡਾ ਇਨਸਾਫ ਕੌਣ ਦੇਊਗਾ ਸਾਡੇ ਲੋਕਾਂ ਨੂੰ? ਜੇ ਇੱਕ ਪਾਸੇ ਤੁਸੀਂ ਕਹਿੰਦੇ ਆ ਯੁੱਧ ਨਸ਼ਾ ਵਿਰੁੱਧ ਆ, ਤਾਂ ਹੁਣ ਸੀਐਮ ਭਗਵੰਤ ਮਾਨ ਕਿੱਥੇ ਗਿਆ? ਆਹ ਵੀਡੀਓ ਉਹਦੇ ਸਾਹਮਣੇ ਆਉਂਦੀਆਂ ਨਹੀਂ। ਸਿਰਫ ਇੱਕ ਜਿਹੜਾ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਆਉਣਗੀਆਂ, ਉਹਨਾਂ ਨੂੰ ਲੈ ਕੇ ਤਾਂ ਆਪਣੇ ਆਪਣੇ ਭਾਸ਼ਣ ਦੇ ਰਹੇ ਆ, ਕੋਈ ਕਿਸੇ ਨੂੰ ਮਤਲਬ ਨਹੀਂ, ਕੋਈ ਮਰੇ ਕੋਈ ਜੀਏ। ਜਿਹੜਾ ਹੈਗਾ ਦਿੱਲੀ ਵਾਲਾ ਲਾਲਾ ਕੇਜਰੀਵਾਲ, ਹੁਣ ਇਹਨੂੰ ਇਹ ਹੋ ਰਿਹਾ ਵੀ ਕਿਤੇ ਉੱਧਰੋਂ ਤਾਂ ਹਰ ਗਿਆ, ਹੁਣ ਕਿਤੇ ਮੈਨੂੰ ਪੰਜਾਬ ਦੇ ਵਿੱਚ ਕਿਤੇ ਇਹਦੇ ਦਿਲ ਚੋਂ ਨਾ ਮੈਨੂੰ ਕੱਢ ਦੇ ਕੇਜਰੀਵਾਲ, ਵੀ ਮੈਂ ਇਹਨੂੰ ਪੰਜਾਬ 'ਚ ਲਿਆਵਾਂ। ਇਹ ਕੱਲ੍ਹ ਜਿਹੜੇ ਵੱਡੇ ਵੱਡੇ ਹੰਗਾਮੇ ਸਾਡੇ ਪੰਜਾਬ ਦੇ ਵਿੱਚ ਹੋ ਰਹੇ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੀ ਇਹਨਾਂ ਦੇ ਵਰਕਰ ਹੀ ਇਹਨਾਂ ਦੇ ਖਿਲਾਫ ਧਰਨੇ ਲਾਈ ਜਾਂਦੇ ਆ ਵੀ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਵਾੜੀ ਜਾਂਦੇ ਆ। ਇਹਨਾਂ ਨੂੰ ਅਹੁਦਾ ਕਿਉਂ ਦਿੱਤਾ ਤੁਸੀਂ ਦਿੱਲੀ ਵਾਲਿਆਂ ਨੂੰ ਦੱਸੋ? ਪੰਜਾਬ ਦੇ ਵਿੱਚ ਸਾਡੇ ਲੋਕ ਜਿਹੜੇ ਹੋਰ ਆ ਕੋਈ, ਉਹਨਾਂ ਨੂੰ ਟਿਕਟ ਕਿਉਂ ਨਹੀਂ ਦੇ ਰਹੇ? ਸਾਡੇ ਜਿਹੜੇ ਪੰਜਾਬ ਦੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ, ਪਹਿਲਾਂ ਵੋਟਾਂ ਪਾਈਆਂ, ਝੰਡੇ ਲੈ ਕੇ ਘੁੰਮੇ, ਤੁਹਾਡੇ ਪੋਸਟਰ ਲਵਾਏ ਨਾਲ ਤੁਹਾਡੇ ਮਿਲ ਕੇ, ਤਾਂ ਉਹਨਾਂ ਨੂੰ ਤੁਸੀਂ ਇਹ ਕਹਿੰਦੇ ਵੀ ਇਹਨਾਂ ਨੂੰ ਪੂਰੀ ਜਾਣਕਾਰੀ ਹੈ ਨਹੀਂ, ਇਹਨਾਂ ਨੂੰ ਜ਼ਿਆਦਾ ਕਿਤੇ ਪਤਾ ਗਾ।
ਤਾਂ ਇਸ ਕਰਕੇ ਬਈ ਬਹੁਤ ਵਿਰੋਧ ਹੋ ਰਿਹਾ ਇਸ ਸਰਕਾਰ ਦਾ। ਸਾਡੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆ ਜਾਓ, ਗੁੰਡਾਗਰਦੀ ਵਧੀ ਪਈ ਆ, ਪੰਜਾਬ ਪੁਲਿਸ ਨੂੰ ਖੁੱਲ੍ਹੀ ਛੂਟ ਆ। Narinder Deep ਤੋਂ ਲੈ ਕੇ, ਜਿਹੜਾ Narinder Deep ਦਾ ਮਾਮਲਾ ਤਾਂ ਹੁਣ ਨਵਾਂ ਭਖ ਗਿਆ, ਪਤਾ ਨਹੀਂ ਉਦੋਂ ਪਹਿਲਾਂ ਕਿੰਨੇ ਕੁ ਨੌਜਵਾਨ ਮਾਰੇ ਆ। ਜਸਪ੍ਰੀਤ ਮਾਮਲਾ ਐਨਕਾਊਂਟਰ ਜਿਹੜਾ ਹੋਇਆ ਗਾ ਫੇਕ ਹੋਇਆ ਉਹ ਵੀ, ਤੇ ਦੂਜਾ ਨੰਬਰ ਜਿਹੜਾ ਕਰਨਲ ਮਾਮਲਾ ਉਹ ਵੀ ਫੇਕ ਆ। ਤੇ ਆਹ ਹੁਣ ਜਿਹੜਾ ਇੱਕ ਫੌਜੀ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਇਹ ਚਿੱਟੇ ਵਾਲਿਆਂ ਨੇ ਸ਼ਰੇਆਮ। ਤੇ ਇੱਕ ਹੋਰ ਮਾਮਲਾ ਹੁਣ ਸਾਹਮਣੇ ਆ ਗਿਆ, ਜੇ ਇਹ ਖਬਰ ਕਰਦੇ ਆ ਤਾਂ ਇਹ SHO ਨੇ ਉਹਨੂੰ ਗੁਲਾਮੇ ਤੋਂ ਹੱਥ ਪਾ ਕੇ ਤੇ ਉਹਨੂੰ ਇੱਕ ਧਮਕੀਆਂ ਦਿੱਤੀਆਂ ਗਈਆਂ ਵੀ ਤੇਰੇ ਤੇ ਮੈਂ ਪਰਚਾ ਕਰਾ ਦੂੰਗਾ। ਕਿਸ ਚੀਜ਼ ਦਾ ਪਰਚਾ ਕਰਾਏਗਾ? ਉਹਨੇ ਲਿਖ ਕੇ ਲਾਇਆ ਵੀ ਸਾਡੇ ਪਿੰਡ 'ਚ ਚਿੱਟਾ ਵਿਕਦਾ, ਕੰਧ ਤੇ ਲਿਖ ਕੇ ਲਾਇਆ। ਤਾਂ ਉਹ ਤਾਂ ਫਿਰ ਸਹੀ ਗੱਲ ਆ, ਜੇ ਵਿਕਦਾ ਤਾਂ ਹੁਣ ਜੇ ਮੇਰੇ ਪਿੰਡ 'ਚ ਵਿਕੂ ਤਾਂ ਮੈਂ ਤਾਂ ਕਹੂੰਗਾ ਵਿਕੂ ਵਿਕਦਾ ਭਾਈ, ਸਾਡੇ ਵੀ ਵਿਕਦਾ। ਪੰਜਾਬ ਜ਼ਿਲ੍ਹਾ ਮਾਨਸਾ ਸਾਡਾ ਵੀ ਇੱਥੇ ਬਥੇਰਾ ਬਹੁਤ ਚਿੱਟਾ ਵਿਕਦਾ ਤੇ ਸਨੇਚਰ ਵਿਕਦੇ ਆ, ਡੱਬਿਆਂ ਦੇ ਡੱਬੇ ਵਿਕਦੇ ਆ। ਉੱਥੇ ਹੀ ਪੁਲਿਸ ਵਾਲੇ ਜਦੋਂ ਫੜ ਲੈਂਦੇ ਆ, ਉੱਥੇ ਉਹ ਦੋ ਚਾਰ ਹਜ਼ਾਰ ਦੇ ਦਿੰਦੇ ਆ, ਉੱਥੇ ਹੀ ਛੱਡ ਦਿੰਦੇ ਆ। ਇਹ ਸੱਚ ਆ ਗੱਲ, ਜਦੋਂ ਕਦੋਂ ਇਹਨਾਂ ਦੀ ਜਦੋਂ ਕਿਤੇ ਰੇਡ ਪੈਂਦੀ ਆ ਕਿਸੇ ਨਸ਼ੇ ਵਾਲੇ ਤੇ, ਜਿਹੜੇ ਕੋਈ ਵੱਡੇ ਨਸ਼ੇ ਤਸਕਰ ਆ, ਉਹਨਾਂ ਨੂੰ ਪਹਿਲਾਂ ਫੋਨ ਜਾਂਦਾ ਵੀ ਮਾਲ ਸਾਈਡ ਤੇ ਕਰ ਦਿਓ ਵੀ ਗੱਡੀ ਆਊਗੀ। ਇਹ ਜੋ ਸੱਚ ਆ ਸਾਡੇ ਪੰਜਾਬ 'ਚ ਜਿਹੜਾ ਕੁਝ ਹੋ ਰਿਹਾ, ਆਪਾਂ ਤਾਂ ਉਹ ਲੋਕਾਂ ਸਾਹਮਣੇ ਪੇਸ਼ ਕਰਨਾ। ਪੰਜਾਬ ਦੇ ਪ੍ਰਤੀ ਚੈਨਲ ਆ, ਨਾ ਡਰਨਾ ਤੇ ਨਾ ਹੀ ਡਰਾਂਗੇ। ਇੱਕ ਦਿਨ ਤਾਂ ਜ਼ਿੰਦਗੀ ਜਿਹੜੀ ਹੈਗੀ ਆ ਪੰਜਾਬ ਦੇ ਲੇਖੇ ਲਾਵਾਂਗੇ, ਇੱਕ ਦਿਨ ਤਾਂ ਮਰਨਾ ਹੀ ਆ। ਜਿੰਨੀ ਆਪਣੀ ਲਿਖਤੀ ਉੱਪਰ ਵਾਲੇ ਨੂੰ ਉਹ ਤਾਂ ਹੋਣੀ ਹੋਣਾ। ਜੇ ਇਹ ਸੋਚ ਕੇ ਆਪਾਂ ਵੀ ਭਗਤ ਸਿੰਘ ਹੋਰੀ ਆਪਣੀਆਂ ਜਾਨਾਂ ਉਹਨਾਂ ਨੇ ਦੇਤੀਆਂ ਜਿਹੜੀਆਂ ਸਾਡੇ ਦੇਸ਼ ਆਜ਼ਾਦ ਕਰਾਏ ਆ, ਜੇ ਉਹ ਸੋਚਦੇ ਵੀ ਸਾਨੂੰ ਤਾਂ ਯਾਰ ਫਾਂਸੀ ਚੜ੍ਹਾ ਦੇਣਗੇ ਤੇ ਅਸੀਂ ਦੇਸ਼ ਕਿਉਂ ਆਜ਼ਾਦ ਕਰਾਈਏ, ਤਾਂ ਫਿਰ ਇਹ ਹੋ ਨਹੀਂ ਸਕਦਾ। ਸਾਡੇ ਪੰਜਾਬ 'ਚ ਯੋਧੇ ਹੱਲੇ ਤੱਕ ਹੈਗੇ ਆ ਬੋਲਣ ਵਾਲੇ ਪੰਜਾਬ ਦੇ ਵਿੱਚ, ਤੇ ਪਰ ਇਹ ਸਰਕਾਰਾਂ ਨਹੀਂ ਬੋਲਣ ਦਿੰਦੀਆਂ, ਉਹਨਾਂ ਨੂੰ ਦਬਾਉਣਾ ਚਾਹੁੰਦੀਆਂ। ਤਾਂ ਇਸ ਕਰਕੇ ਕਹਿਣਾ ਚਾਹੁੰਦਾ ਸੀ ਐਮ ਭਗਵੰਤ ਮਾਨ ਨੂੰ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਸੀ ਐਮ ਭਗਵੰਤ ਮਾਨ ਤੱਕ ਪਹੁੰਚਾ ਦਿਓ ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ। ਪਹਿਲੇ ਨੰਬਰ 'ਤੇ ਇਹ ਦੇਖੋ ਕੀ ਹੁਣ ਦਿਸਦਾ ਨਹੀਂ ਕਿਸੇ ਨੂੰ, ਫੋਨ ਹੈ ਨਹੀਂ ਸੀ ਐਮ ਮਾਨ ਕੋਲੇ, ਸਭ ਕੁਝ ਆ, ਸਾਰਾ ਕੁਝ ਪਤਾ ਲੱਗਦਾ ਵੀ ਉਹ ਤਾਂ ਇਹ ਦੇਖ ਕੇ ਇੱਕ ਇਗਨੋਰ ਕਰ ਦਿੰਦੇ ਆ ਵੀ ਮੈਨੂੰ ਲੋਕ ਗਾਲਾਂ ਕੱਢਦੇ ਆ, ਕੱਢੀ ਜਾਣ ਦੋ। ਤਾਂ ਇਸ ਕਰਕੇ ਅੱਜ ਦੇ ਜਿਹੜੇ ਤੁਹਾਡੇ ਨਾਲ ਵਿਚਾਰ ਸਾਂਝੇ ਜ਼ਰੂਰ ਕਰਨੇ ਆ, ਕਿਉਂਕਿ ਕਈ ਮਾਮਲੇ ਆਏ ਆ ਸਾਹਮਣੇ, ਪਰ ਸਾਡਾ ਐਸ ਐਸ ਪੀ ਨੂੰ ਉਸ ਨੂੰ ਸਲਾਮ ਆ ਬਈ, ਦਿਲੋਂ ਸਲੂਟ ਆ ਵੀ ਜਿਹਨੇ ਕੀ ਬਹੁਤ ਵੱਡਾ ਐਕਸ਼ਨ ਲਿਆ। ਉਹਨੇ ਆਪਣਾ ਨੰਬਰ ਜਾਰੀ ਕੀਤਾ ਵੀ ਮੇਰੇ ਨਾਲ ਕੰਟੈਕਟ ਕਰੋ, ਜਿਹੜਾ ਵੀ ਕੋਈ ਪੁਲਿਸ ਅਫਸਰ ਕਿਤੇ ਧੱਕਾ ਕਰਦਾ ਜਾਂ ਕੋਈ ਨਸ਼ਾ ਤਸਕਰ ਨਸ਼ਾ ਵੇਚ ਰਿਹਾ, ਉਹਨੂੰ ਗ੍ਰਿਫਤਾਰ ਕਰਾਂਗੇ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।